ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੀੜੀ ਨੇੜੇ ਪਿੰਡ ਬਰੇਡਾ ਜੀ ਸ਼ਹਿਰ ਬਰੇਡਾ ਤੇ ਅਵਰੇਸ਼ ਸਿੰਘ ਅਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾਤਮਾ ਕੀ ਨੂੰ ਦੱਸਿਆ ਵੀ ਸਾਡਾ ਨਾ ਹਰਪ੍ਰੀਤ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲਕੌਰ ਗੱਲ ਜਿਹੜੀ ਪਿੰਡ ਗੁੱਜਰਪੁਰ ਤਹਿਸੀਲ ਨਮਾਸ਼ਹਿਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆਂ ਤਹਿਸੀਲ ਸਮਰਾਲੇ ਇਹਨਾਂ ਦੀ ਰਿਲੈਕਟ ਹੋਗੀ ਜਿਹੜੀ ਜਸਪਾਰਕੌਰ ਗੱਲਾ ਉਹਨੂੰ ਕੁਝ ਐਲਮਐਮਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਦੀ ਜ਼ਮੀਨ ਵੇਚਣੀ ਆ ਇਹਨਾਂ ਦੇ ਇੱਕ ਲੇਡੀਜ਼ ਹੈਰ ਕਰ ਲਈ ਜਿਹਦਾ ਨਾਮ ਅਸਲ ਹੈ ਕੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇਜ਼ ਜਸਪਾਰਕੌਰ ਗੱਲ ਦੀ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਇਆ ਨਕਦ ਦੇਤਾ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਜੀ ਤੇ ਇੱਥੇ ਲਿਖਤ ਹੋ ਗਈ ਦੇਖ ਤੋਂ ਹੋਣ ਤੋਂ ਬਾਅਦ ਜਦੋਂ ਰਿਸ਼ਤੀ ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਡਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਬਰਿੰਦਾ ਤੇ ਅਮਰਜੀਤ ਸਿੰਘ ਉਰਫ ਆਰਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰ ਕੌਰ ਲੇੜੀ ਨੂੰ ਹਰ ਕਰਕੇ ਤੇ ਮਲਕੀਸ਼ ਸਿੰਘ ਚਾਹਲਾ 50 ਲੱਖ ਦੀ ਠੱਗੀ ਮਾਰ ਲਿਆ ਜਿਹੜੀ ਇਹਦੇ ਕੋਈ ਹੋਰ ਨਾਮ ਵੀ ਹੈਗਾ ਸੌਲੂਬਾਦ ਜਿਹੜਾ ਹੈਗਾ ਇਹ ਬਿਸ਼ੋਕਰ ਜਿਹੜਾ ਜਸਪਾਲ ਕੋਰ ਗਿੱਲਾ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਪ੍ਰੋਵਾਈਡਰ ਦੇ ਹਸਬੰਡ ਨੇ ਨੇ ਜੀ ਕਰਨਲ ਨੇ ਫੌਜ ਇਹ ਪਿੰਡ ਗੁੱਜਰਪੁਰ ਤਸੀਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਥੱਗੀ ਮਾਰੀ ਹੈ ਜੀ ਫਿਰ ਉਸ ਦਾ ਵੀ ਫਾਲੀ ਹੋਈ ਹੈ ਜੀ ਜੀ ਅਸੀਂ ਤਵਦੀਦ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗ੍ਰਿਫਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਇਹਦੇ ਵਿੱਚ ਕੋਈ ਪੈਸੇ ਦੀ ਗੱਲ ਵੀ ਜਿਹੜੀ 50 ਲੱਖ ਦੀ ਚੱਗੀ ਹੈ ਜੀ ਕੋਈ ਅਸਲ ਮਾਸਟਰਮਾਈਂਡ ਗ੍ਰਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ਦਾਰ ਨੇ ਇਹ ਵੀ ਦੇਖਣਾ ਜੇ ਬਾਕੀ ਆ ਵੀ ਜ ਇਹਨਾਂ ਦੇ ਨਾਲ ਲੇਡੀ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮਿਸੇਸ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗ੍ਰਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਦੀ ਰਕਮ ਦੀ ਠੀਕ ਹੈ ਤਾਂ ਜਗਤਨਾਥ ਦੇ ਨਹੀਂ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਜਗਦੀਸ਼ੌਰ ਪੁਦੀਸ਼ਾ ਤੇ ਅਮਰਜੀਤ ਸਿੰਘ ਔਰ ਔਰ ਅਰਤੀਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਥੱਗੀ ਮਾਰੀ ਹੋਈ ਹੈ ਇਹਨਾਂ ਨੇ 23 ਲੋਕਾਂ ਦੇ ਨਾਲ ਜੀ ਮੁਕਾਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਨੇ ਪ੍ਰਾਪਰਟੀ ਇੰਡੀਅਰ ਕਿੱਥੇ ਜੀ ਹੋਰ ਮਾਮਲੇ ਨੇ ਬ੍ਰਾਪਰਟੀ ਦੇ ਇਹ ਥੱਗਿਆ ਹੀ ਮਾਰ ਦਿੰਦੇ ਜੀ ਲੋਕਾਂ ਦੇ ਨਹੀਂ ਕੋਈ ਕੋਪੀ ਮਤਲਬ ਜਾਲੀ ਬਣਾ ਮੁਖਾ ਅਗੇ ਜਾਲੀ ਬਿਆਨੇ ਕਰਕੇ ਜੀ ਪੈਸੇ ਥੱਕ ਦੇਨੇ ਲੋਕਾਂ ਦੇ